ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਸ਼੍ਰੀ ਅਨੰਦਪੁਰ ਸਾਹਿਬ ਜਾਣ ਵਾਲੀ ਸੰਗਤੇ ਜਾਣਾ ਗੁਰੂਦੁਆਰੇ ਜੀ, ਰਾਸਤੇ ਵਿੱਚ ਲੰਗਰ ਛਕ ਕੇ ਹੋ ਦੁੱਖ ਜਾਣੇ ਭੁੱਲ ਸਾਰੇ ਜੀ। ਆਪਾਂ ਇਸ ਵੇਲੇ ਪਹੁੰਚੇ ਹਾਂ ਇੱਥੇ ਗਰੀਨ ਸਿਟੀ ਦੇ ਵਿੱਚ, ਜਿੱਥੇ ਕਿ ਹੋਲੇ ਮਹੱਲੇ ਦੇ ਸੰਬੰਧ ਵਿੱਚ ਲੰਗਰ ਲਗਾਇਆ ਗਿਆ ਹੈ। ਦੇਖੋ ਤੁਸੀਂ ਕਿਸ ਤਰ੍ਹਾਂ ਸੰਗਤਾਂ ਲੰਗਰ ਛਕ ਰਹੀਆਂ, ਦੂਰੋਂ ਨੇੜਿਓਂ ਆ ਕੇ। ਸਾਰੀ ਰਾਹ ਦੇ ਵਿੱਚ ਸੰਗਤਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਲੰਗਰ ਛਕ ਕੇ ਜ਼ਰੂਰ ਜਾਇਓ। ਇਸ ਵੇਲੇ ਸਾਡੇ ਨਾਲ ਪ੍ਰਬੰਧਕ ਹਾਜ਼ਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਤੁਹਾਡੀ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਦੱਸਿਓ ਲੰਗਰ ਬਾਰੇ, ਕਿਹਨਾਂ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਜੀ?
ਇਹ ਜਿਹੜਾ ਇਹ ਲੰਗਰ ਹੈ ਗਰੀਨ ਸਿਟੀ ਬੰਗਾ ਦੇ ਵਿੱਚ ਧੰਨ ਧੰਨ ਬਾਬਾ ਘਨੱਯਾ ਸਿੰਘ ਜੀ ਪਠਲਾਵੇ ਵਾਲਿਆਂ ਦੀ ਯਾਦ ਦੇ ਵਿੱਚ ਜਿਹੜਾ ਇਹ ਲੰਗਰ ਹੋਲੇ ਮਹੱਲੇ ਨੂੰ ਸਮਰਪਿਤ ਵਾ। ਸੰਤ ਬਾਬਾ ਗੁਰਬਚਨ ਸਿੰਘ ਜੀ ਪਠਲਾਵੇ ਵਾਲੇ, ਉਹਨਾਂ ਦੀ ਹਿੰਮਤ ਸਦਕਾ ਇਹ ਪਿੰਡ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ, ਬੰਗਾ ਸ਼ਹਿਰ ਦੇ ਖਮਾਚੋਂ, ਝਿੱਕਾ ਉੱਚਾ ਤੇ ਸੋਤਰਾ ਪਿੰਡ, ਪੱਦੀ ਮੱਟ ਵਾਲੀ, ਪਠਲਾਵਾ ਜੀ, ਇਹਨਾਂ ਪਿੰਡਾਂ ਦੇ ਸਹਿਯੋਗ ਦੇ ਨਾਲ ਗਰੀਨ ਸਿਟੀ ਬੰਗਾ ਦੇ ਵਿੱਚ 23 ਤਰੀਕ ਤੋਂ ਨਿਰੰਤਰ ਲੰਗਰ ਜਿਹੜਾ 25 ਤਰੀਕ ਤੱਕ ਚੱਲੇਗਾ, 3 ਦਿਨ ਲਈ।
ਠੀਕ ਹੈ ਜੀ, ਇਹ ਹਰ ਸਾਲ ਲੱਗਦਾ ਜੀ?
ਬਿਲਕੁਲ ਜੀ, ਹਰ ਸਾਲ ਦੀ ਤਰ੍ਹਾਂ ਇਹ ਸਾਨੂੰ ਉੱਦਾਂ ਪਹਿਲਾਂ ਮੰਗੇ ਬਾਬੇ ਜੀ ਝੰਡਾ ਵਾਲਿਆਂ ਨੇ ਸਾਹਿਬ ਨੇ ਉਹਨਾਂ ਨਾਲ ਲਾਉਂਦੇ ਹੁੰਦੇ ਸੀਗੇ 3-4 ਸਾਲ ਤੋਂ, ਤੇ ਐਤਕੀ ਉਹਨਾਂ ਨੇ ਆਪਣਾ ਵੱਖਰਾ ਲਾਇਆ ਤੇ ਅਸੀਂ ਇੱਥੇ ਲੰਗਰ ਜਿਹੜਾ 2-5 ਸਾਲ ਤੋਂ ਲਗਾਤਾਰ ਇਸ ਜਗ੍ਹਾ 'ਤੇ ਚੱਲ ਰਿਹਾ।
ਸੰਗਤਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ ਰਹਿੰਦਾ ਜੀ?
ਬਹੁਤ ਵਧੀਆ ਸੰਗਤਾਂ ਦਾ ਸਹਿਯੋਗ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਆਲੇ ਦੁਆਲੇ ਦੇ ਪਿੰਡਾਂ ਦੀਆਂ ਸੰਗਤਾਂ ਇੱਥੇ ਸੇਵਾ ਵੀ ਕਰਦੀਆਂ ਤੇ ਨਾਲ ਲੰਗਰ ਛਕਦੀਆਂ ਤੇ ਲੰਗਰ ਛਕਾਉਂਦੀਆਂ ਵੀ। ਮਨੋ ਧਨੋ ਹਰੇਕ ਤਰ੍ਹਾਂ ਦੀ ਸੇਵਾ ਜਿਹੜੀ ਆ ਉਹ ਇਲਾਕੇ ਦੀ ਸੰਗਤ ਕਰ ਰਹੀ ਹੈ।
ਹਾਂਜੀ, ਸਿੱਖ ਸੰਗਤ ਲਈ ਸੁਨੇਹਾ ਕੋਈ ਕੀ ਦੇਣਾ ਚਾਹੁੰਦੇ ਜੀ?
ਹੋਲੇ ਮਹੱਲੇ ਦੇ ਪਾਵਨ ਤਿਉਹਾਰ 'ਤੇ ਤੁਸੀਂ ਜਾ ਰਹੇ ਹੋ, ਮੇਰੀ ਸਾਰੇ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਹੁੱਲੜਬਾਜ਼ੀ ਨਾ ਕਰੀਏ ਆਪਾਂ। ਤੇ ਸਰਕਾਰ ਅੱਗੇ ਵੀ ਇੱਕ ਬੇਨਤੀ ਕਰ ਰਹੇ ਹਾਂ ਕਿ ਜਿਹੜੀ ਕਾਰ ਸੇਵਾ ਸੰਤ ਬਾਬਾ ਸੇਵਾ ਸਿੰਘ ਜੀ ਨੇ ਦੇ ਸੰਪਰਦਾਇ ਬਾਬਾ ਸੁੱਚਾ ਸਿੰਘ, ਬਾਬਾ ਸਤਨਾਮ ਸਿੰਘ ਜੀ ਨੇ ਜਿਹੜਾ ਰੋਡ ਹੈ ਉਹ ਤੁਹਾਨੂੰ ਹੁਣ ਤਾਂ ਪੂਰਾ ਚੌੜਾ ਕਰਕੇ ਦੇ ਦਿੱਤਾ। ਹੁਣ ਤਾਂ ਘੱਟੋ ਘੱਟ ਉੱਥੇ ਲੁੱਕ ਪਾਉਣ ਦਾ ਕੰਮ ਆ ਉਹ ਸਰਕਾਰ ਦੇ ਹੱਥ ਵੱਸ ਹੁੰਦਾ। ਸਰਕਾਰ ਨੂੰ ਬੇਨਤੀ ਆ ਕਿ ਉਹ ਕੰਮ ਨੂੰ ਨਿਰੰਤਰ ਜਿਹੜਾ ਜਾਰੀ ਰੱਖਿਆ ਜਾਵੇ। ਜਲਦੀ ਤੋਂ ਜਲਦੀ ਵਿਸਾਖੀ ਤੱਕ ਤਾਂ ਚਲੋ ਨਹੀਂ ਕੰਪਲੀਟ ਹੋ ਸਕਦਾ, ਅਗਲੇ ਸਾਲ ਤੱਕ ਜਿਹੜਾ ਉਹ ਰੋਡ ਆ ਬਿਲਕੁਲ ਕੰਪਲੀਟ ਕਰ ਦਿੱਤਾ ਜਾਵੇ, ਤਿਆਰ ਕਰ ਦਿੱਤਾ ਜਾਵੇ।
ਹੋਲੇ ਮਹੱਲੇ ਦੇ ਜਿਹੜਾ ਥੋੜ੍ਹਾ ਜਿਹਾ ਇਤਿਹਾਸ ਬਾਰੇ ਵੀ ਦੱਸ ਦਿਓ ਜੀ।
ਇਹ ਹੋਲਾ ਮਹੱਲਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀਗੀ ਵਿਸਾਖੀ 'ਤੇ, ਤੇ ਉਹਦੇ ਜਿਹੜੇ ਜੌਹਰ ਦਿਖਾਲਣ ਦੇ ਲਈ ਹੋਲਾ ਮਹੱਲਾ ਜਿਹੜਾ, ਹੋਲੇ ਦਾ ਅਰਥ ਹੈ ਕਿ ਹੱਲਾ ਕਰਨਾ, ਤੇ ਮਹੱਲਾ ਜਿਹੜਾ ਜਿਹੜੇ ਸ਼ਾਸਤਰ ਵਿੱਦਿਆ ਵਾ ਉਹਦੇ ਜਿਹੜੇ ਜੌਹਰ ਆ ਉਹ ਮਹੱਲੇ ਦੇ ਵਿੱਚ ਦਿਖਾਏ ਜਾਂਦੇ ਆ।
ਹੱਲਾ, ਹਾਂਜੀ।
ਤੇ ਸਾਰੀ ਸੰਗਤ ਨੂੰ ਗੁਰੂ ਵਾਲੇ ਤੇ ਸ਼ਾਸਤਰਧਾਰੀ ਹੋਣ ਦਾ ਜਿਹੜਾ ਸੰਦੇਸ਼ ਆ ਉਹ ਹੋਲਾ ਮਹੱਲੇ ਦਾ ਜਿਹੜਾ ਪ੍ਰਤੀਕ ਹੁੰਦਾ ਜੀ।
ਜਿਹੜੇ ਜਿੱਤਦੇ ਸੀਗੇ ਉਸ ਵੇਲੇ ਉਹਨਾਂ ਨੂੰ ਸਰੋਪਾ ਵੀ ਦਿੰਦੇ ਸੀ ਗੁਰੂ ਜੀ।
ਹਾਂਜੀ, ਇਨਾਮ ਦੇ ਤੌਰ 'ਤੇ ਮਹਾਰਾਜ ਸਰੋਪਾ ਬਖਸ਼ਿਸ਼ ਕਰਦੇ ਸੀਗੇ। ਉਸ ਵੇਲੇ ਸਰੋਪੇ ਦੀ ਬਹੁਤ ਵੱਡੀ ਜਿਹੜੀ ਅਹਿਮੀਅਤ ਸੀਗੀ। ਹੁਣ ਤਾਂ ਸਰੋਪਾ ਤੁਹਾਨੂੰ ਪਤਾ ਹਰੇਕ ਨੂੰ ਨੰਗੇ ਸਿਰ ਵੀ ਸਰੋਪੇ ਲਈ ਜਾਂਦੇ, ਪਰ ਜੋ ਕਮੇਟੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀਗਾ, ਪਰ ਉਹਨਾਂ ਨੇ ਬੰਦ ਕੀਤੇ ਸੀ, ਪਰ ਕਮੇਟੀਆਂ ਵਾਲੇ ਕੁਝ ਨਹੀਂ ਵੀ ਸਮਝਦੇ ਉਹਨਾਂ ਨੂੰ, ਅਤੇ ਸਾਨੂੰ ਜਿਹੜੇ ਉਹ ਜ਼ਰੂਰ ਫੋਲੋ ਕਰਨੇ ਚਾਹੀਦੇ ਆ ਜਿਹੜੇ ਅਕਾਲ ਤਖਤ ਸਾਹਿਬ ਦੇ ਆਦੇਸ਼ ਹੈ ਜੀ।
ਹਾਂਜੀ, ਗੁਰੂਆਂ ਦੀ ਗੁਰਬਾਣੀ ਜਿਹੜੀ ਹੈ ਉਹਨਾਂ ਤੇ ਕਿਸ ਤਰ੍ਹਾਂ ਦਾ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਗੁਰੂ ਦੀ ਗੁਰਬਾਣੀ ਪਹਿਲਾਂ ਤਾਂ ਸਵੇਰੇ ਉੱਠ ਕੇ ਜਿਹੜਾ ਆਪਾਂ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਸਵੇਰ ਨੂੰ, ਅਤੇ ਸ਼ਾਮ ਨੂੰ ਰਹਿਰਾਸ ਸਾਹਿਬ, ਅਤੇ ਮਹਾਰਾਜ ਨੇ ਜੋ ਵੀ ਸਾਨੂੰ ਸਿਖਾਇਆ ਉਹਨਾਂ ਦੇ ਉੱਤੇ ਹਮੇਸ਼ਾ ਚੱਲਣਾ ਚਾਹੀਦਾ। ਸੇਵਾ ਕਰੋ ਧਰਮ ਦੀ ਅਤੇ ਧਰਮ ਦੇ ਲੇਖੇ ਜਿਹੜੀ ਜਿੰਦ ਜਾਨ ਉਹ ਲਾਉਣੀ ਚਾਹੀਦੀ ਹੈ।
ਠੀਕ ਹੈ ਜੀ, thank you ਜੀ, ਧੰਨਵਾਦ।
ਓਕੇ ਜੀ, ਵਾਹਿਗੁਰੂ ਖਾਲਸਾ।
ਫਤਿਹ ਜੀ, ਫਤਿਹ। ਮੈਨੂੰ ਦਿਓ ਇਜਾਜ਼ਤ, ਮੈਂ ਆਪਣੇ ਸਹਿਯੋਗੀ ਧਰਮਵੀਰ ਪਾਲ ਦੇ ਨਾਲ ਨਰਿੰਦਰ ਮਾਹੀ, ਬੰਗਾ।